ਹਾਏ ਹਾਏ, ਮੰਮੀ ਨੇ ਕੁੰਡੀ ਮਾਰੀ, ਪਤਾ ਨਹੀਂ ਕੀ ਗੱਲ ਆ।
ਹਾਏ ਹਾਏ, ਹੁਣ ਖਰੇ ਨਾਭ ਆ ਗਈ ਓ। ਮੈਨੂੰ ਤਾਂ ਡਰ ਲੱਗਣ ਡਿਆ ਵਾ। ਮੇਰਾ ਨੀ ਜੀ ਕਰਦਾ ਬੂਹਾ ਖੋਲਣ ਨੂੰ। ਮੈਂ ਇਹਦੇ ਮੱਥੇ ਕਿੱਦਾਂ ਲੱਗਣਾ ਵਾ? ਮੈਨੂੰ ਤਾਂ ਡਰ ਲੱਗਣ ਡਿਆ ਵਾ। ਸਹਿਜੇ ਨਾਲ ਇੱਧਰ ਹੋ ਕੇ ਵੇਹਨੀ ਆ, ਕੌਣ ਆ ਭਲਾ? ਨੀ ਕੌਣ ਆ?
ਮੰਮੀ, ਮੈਂ ਵਾਂ ਗੁਰਲੀਨ।
ਹਾਏ ਹਾਏ, ਗੁਰਲੀਨ ਵਾ। ਹਾਏ ਹਾਏ, ਨੀ ਤੇਰੇ ਕੋਲ ਆਵਾਜ਼ ਨਾ ਦਿੱਤੀ ਗਈ ਕਿਤੇ? ਨਵਤ ਨੀ ਤੇਰੇ ਨਾਲ?
ਮੰਮੀ, ਉਹ ਡਰਾਇੰਗ ਰੂਮ 'ਚ ਆ।
ਸਹਿਜੇ ਨਾ ਆ ਜਾ।
ਮੰਮੀ, ਮੈਨੂੰ ਗੱਲ ਦੱਸੋ, ਤੂੰ ਕੁੰਡੀ ਕਾਹਤੋਂ ਮਾਰੀ ਏ?
ਤੇ ਕੁੰਡੀ ਨਹੀਂ ਮਾਰਨੀ, ਸਾਉਣ ਮਹੀਨਾ ਵਾ, ਤੈਨੂੰ ਨੀ ਪਤਾ ਇੰਨੀ ਵਿਚਾਰ ਲੋਕੀ ਕਰਨ ਡਏ ਨੇ।
ਵਿਚਾਰ ਮੰਮੀ ਕਾਦੀ?
ਲੈ ਪੁੱਤ, ਸਾਉਣ ਮਹੀਨੇ ਆਂਦੇ ਆ, ਨੌ ਸੱਸ ਮੱਥੇ ਨਹੀਂ ਲੱਗਦੀਆਂ। ਤੇ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਚਾਂ ਚੱਕ ਬੂਹਾ ਖੋਲ ਲਿਆ ਤੇ ਅੱਗੇ ਉਹ ਖਲੋਤੀ, ਮੈਨੂੰ ਹੁਣ ਡਰ ਲੱਗੀ ਜਾਣ ਡਿਆ ਵਾ।
ਆ ਮੰਮੀ ਇੱਥੇ ਬਹੁ ਮੰਮੀ, ਕੁਝ ਨਹੀਂ ਹੁੰਦਾ। ਪਾਣੀ ਪੀਣਾ ਤੇ ਮੈਂ ਲਿਆ ਕੇ ਦਾਂ ਪਹਿਲਾਂ?
ਤੂੰ ਕਹੀ ਨਹੀਂ। ਨਹੀਂ, ਮੈਨੂੰ ਨਹੀਂ ਪਾਣੀ ਲੰਘੜਿਆ, ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ, ਮੇਰੀਆਂ ਲੱਤਾਂ ਹੀ ਕੰਬੀ ਜਾਣ ਡਈਆਂ ਨੇ। ਦੱਸ।
ਹਾਂ ਮੰਮੀ, ਕੁਝ ਹੋ ਜਾਊਗਾ ਏਦਾਂ।
ਉਹ ਪੁੱਤ, ਹੁਣ ਵਾਲ ਗੱਲ ਨਹੀਂ ਹੋ ਹੀ ਜਾਣਾ ਵਾ। ਮੈਂ ਤਾਂ ਉਹਦੇ ਮੱਥੇ ਵੀ ਲੱਗ ਗਈ ਆ। ਲੋਕੀ ਏਦਾਂ ਥੋੜਾ ਮੱਥੇ ਲੱਗਦੇ, ਲੋਕੀ ਗੁਰਦੁਆਰਾ ਸਾਹਿਬ ਜਾਂਦੇ ਆ, ਠੂਠੀ ਵਟਾਉਂਦੇ ਨੇ, ਫੇਰ ਕਿਤੇ ਸਗਨਾਂ ਨਾਲ ਮੱਥੇ ਲੱਗਦੇ ਨੇ। ਤੇ ਓਦਾਂ ਦੀ ਇਹਦੀ ਮਾਂ ਜਿਹਨੇ ਚੁੱਕ ਕੇ ਉਹਨੂੰ ਕੱਲੀ ਨੂੰ ਘੱਲ ਛੱਡਿਆ, ਨਾਲ ਵੀ ਕੋਈ ਹੈ ਕਿ ਕੱਲੀ ਆ?
ਮੰਮੀ, ਬੱਸੇ ਆਈ ਓ।
ਅੱਛਾ, ਪਿੰਦਰ ਫਿਰ ਤਾਂ ਹੀ ਗਿਆ ਹੋਣਾ ਵਾ।
ਉਹ ਅੱਗੋਂ ਲੈਣ ਗਿਆ ਵਾ। ਮੈਂ ਤੇ ਕਿਹਾ ਸੀ, ਮੈਂ ਬੱਸੇ ਆਉਂਦੇ ਤੁਸੀਂ ਚੰਗੇ ਲੱਗਦੇ ਹੋ, ਤੇ ਉਹ ਆਂਦੇ ਵੀ ਅੱਗੇ ਨਹੀਂ ਬੱਸੇ ਆਉਂਦੇ ਜਾਂਦੇ ਲੋਕ, ਤੇ ਮੈਂ ਅੜੋ ਘਰ ਆਈ ਆ।
ਹਾਂ,
ਮੈਂ ਕਿਹਾ ਤੁਸੀਂ ਹੁਣ ਇਹ ਘਰ ਦੇ ਨਹੁੰ ਬਣ ਗਏ ਜੇ।
ਗੱਲ ਸੁਣ ਮੇਰੀ, ਬੱਸੇ ਆਵੇ ਜਿਆਦੇ ਤੇ ਮਰਜ਼ੀ ਆਵੇ, ਪਰ ਜਿਹੜਾ ਕੰਮ ਤੋਂ ਡਰਦੀ ਉਹ ਤਾਂ ਹੋ ਹੀ ਗਿਆ ਨਾ। ਮੈਂ ਨੀ ਗਾ ਬਾਹਰ ਜਾਣਾ ਹੈਗਾ, ਤੂੰ ਇਹਨੂੰ ਜਾ ਕੇ ਸੁਣਾ ਦੇ ਦੇ ਵੀ ਜਾ ਪਿੰਦਰ ਇਹਨੂੰ ਗਾਂਹ ਕਰ ਦਿੰਦਾ ਤੇ ਚੱਲ ਜਾਂਦੀ ਆ, ਮੈਂ ਕਿੱਦਾਂ ਮੱਥੇ ਲੱਗਾ?
ਮੰਮੀ, ਮੈਂ ਨਹੀਂ ਕਹਿਣਾ ਹੈਗਾ, ਤੇ ਨਾਲੇ ਐਵੇਂ ਨਾ ਵਹਿਮਾਂ ਭਰਮਾਂ ਚ ਪਾਓ।
ਇਹ ਵੇਖ ਦਾ ਕੰਮ, ਜੇ ਉਹਨਾਂ ਨੇ ਏਦਾਂ ਨਹੀਂ ਸਿਆਣਪ ਵਰਤੀ, ਮੇਰਾ ਪੋਤੀ ਵਰਤਦਾ। ਮੈਂ ਹੀ ਅੰਦਰ ਕੋ ਠੂਠੀ ਵੇਖ ਲੈਂਦੀ, ਵਿਆਹ ਦੀਆਂ ਕਿੰਨੀਆਂ ਪਈਆਂ ਨੇ, ਤੇ ਮੱਥੇ ਚੱਜ ਨਾਲ ਲੱਗ ਜਾਂਦੀ।
ਮੰਮੀ, ਵੀਰ ਨੂੰ ਕੀ ਪਤਾ ਹੋਣਾ ਵਾ, ਉਹ ਤਾਂ ਉਹਦੀ ਮਾਂ ਨੂੰ ਅਕਲ ਚਾਹੀਦੀ ਸੀ।
ਪੁੱਤ, ਤੂੰ ਮੈਨੂੰ ਕਹੀ ਤੇ ਜਾਨੀ ਆ, ਹਜੇ ਤੇ ਮੈਂ ਕਿਤੇ ਰੱਬ ਨੇ ਮੈਨੂੰ ਪੋਤੇ ਦੇਣੇ, ਕਿਤੇ ਦੋਹਤੇ ਦੇਣੇ, ਮੈਂ ਉਹਨਾਂ ਨੂੰ ਖਿਡਾਉਣਾ, ਤੇ ਜੇ ਮੈਨੂੰ ਕੁਛ ਹੋ ਗਿਆ ਮੇਰੀਆਂ ਤੇ ਰੀਝਾਂ ਮਨ 'ਚ ਹੀ ਰਹਿ ਜਾਣੀਆਂ ਨੇ।
ਉਹ ਮੰਮੀ, ਨਾ ਕੁਝ ਏਦਾਂ ਦਾ ਸੋਚੋ, ਕੁਝ ਨਹੀਂ ਤੁਹਾਨੂੰ ਹੁੰਦਾ, ਤੇ ਆਓ ਚੱਲੀਏ, ਏਦਾਂ ਚੰਗੇ ਨਹੀਂ ਲੱਗੀਦਾ।
ਦੱਸ, ਤੂੰ ਮੈਨੂੰ ਕਹੀ ਤੇ ਜਾਨੀ ਆ, ਹੋ ਕੁਛ ਨਾ ਕੁਛ ਜਾਣਾ ਹੀ, ਲੈ ਜਾ ਮੈਨੂੰ ਤੂੰ।
ਨਹੀਂ ਮੰਮੀ, ਹੁੰਦਾ ਤੁਹਾਨੂੰ ਮੈਂ ਕਹਿਣ ਡਈ ਆ। ਮੰਮੀ, ਹਾਂ ਕੀ ਕਰਨ ਦੇ, ਕਿੱਦਾਂ ਘੁੰਡ ਕੱਢਿਆ ਵਾ?
ਉਹ ਚੁੱਪ ਕਰ, ਚੱਲ ਜਿੱਧਰ ਬੈਠੀ ਲੈ ਕੇ।
ਪਤਾ ਨਹੀਂ ਸ਼ਦੈਣ ਜੀ ਨੇ ਕਿੱਥੇ ਰੱਖਤੀ ਆ। ਲੈ ਵੀ ਸਾਰੇ ਮੈਂ ਫੋਨ ਮਾਰਿਆ ਵਾ, ਕਿਤੇ ਨਹੀਂ ਮੈਨੂੰ ਲੱਭਣ ਡਈ। ਇੱਕ ਤੇ ਇਹਦਾ ਨਹੀਂ ਪਤਾ ਲੱਗਦਾ ਕੀ ਕਰਦੀ ਫਿਰਦੀ ਆ ਇਹ। ਹਾਏ, ਕਿੱਥੋਂ ਲੱਭਾਂ ਹੁਣ ਮੈਂ?
ਮੰਮੀ, ਕੀ ਗਵਾਚ ਗਿਆ? ਕੀ ਲੱਭਣ ਡਏ?
ਨੀ ਨਵ ਜਦੋਂ ਕਲਾਸਾਂ ਨਹੀਂ ਲਾਉਂਦੀ ਹੁੰਦੀ, ਅਖਬਾਰ ਲਵਾਈ ਸੀ ਉਹਨੇ ਤੇ ਉਹ ਇੰਨੀਆਂ ਹਰੀਆਂ ਅਖਬਾਰਾਂ ਸੀਗੀਆਂ, ਤੇ ਮੇਰਾ ਰਾਦਾ ਭਾਈ ਆਇਆ ਆਵਾਜ਼ਾਂ ਦੇਣ ਡਿਆ ਸੀ, ਮੈਂ ਵੇਚ ਦਿੰਨੇ, ਕੀ ਕਰਨੀਆਂ ਆਪਾਂ।
ਹਾਂ। ਉਹ ਮੰਮੀ, ਮੈਂ ਉੱਤੇ ਰੱਖੀਆਂ ਤੇ ਉਹ ਵੇਚਣੀਆਂ ਕਾਹਤੋਂ? ਬਾਅਦ ਚੋਂ ਕਿਸੇ ਕੰਮ ਆ ਜਾਂਦੀਆਂ ਅਖਬਾਰਾਂ।
ਨਾ ਤੇਰੇ ਕਿਹੜੇ ਕੰਮ ਆਉਣੀਆਂ ਵਾ?
ਵੇਚ ਕੇ ਮੇਰੀ ਗੱਲ ਸੁਣੋ, ਵੇਚ ਕੇ ਉਹਨੇ ਕੀ ਦੇਣੇ? ਦਸ ਰੁਪਏ ਦੇ ਦੂਗਾ, ਹੋਰ ਤੁਹਾਨੂੰ ਕੀ ਦੇ ਦੇਣਾ ਉਹਨੇ?
ਤੇ ਐਵੇਂ ਰੱਦੀ ਪਈ ਖਰਾਬ ਹੀ ਹੋਣੀ ਆ, ਗਾਲੀ ਜਾਣੀ ਆ।
ਉਹ ਮੰਮੀ, ਬਾਅਦ ਚ ਗੀਠੀਆਂ ਤੇ ਵੀ ਵਿਛਾ ਲਈ ਦੀਆਂ, ਟਰੰਕਾਂ ਟਰੁੰਕਾਂ ਤੇ ਵੀ ਵਿਛਾ ਲਈ ਦੀਆਂ ਵਾ, ਤੇ ਅਸੀਂ ਬਾਅਦ ਚ ਮੁੱਲ ਲੈਣ ਜਾਵਾਂਗੇ ਦੁਕਾਨ ਤੋਂ।
ਵੇਖਾਂ। ਵੱਡੀ ਵਿਛਾਉਣ ਵਾਲੀ ਆਈ ਆ।
ਜਾਓ ਤੁਸੀਂ ਵੀ।
ਓਦਾਂ ਹੀ ਤੂੰ ਨਾ ਹਰ ਕੰਮ ਵਿੱਚ ਅੜਚਨ ਪਾਇਆ ਕਰ, ਕੋਈ ਕੰਮ ਨਾ ਮੈਨੂੰ ਕਰਨ ਦਿਆ ਕਰ।
ਜਾਓ ਮੰਮੀ, ਉਹ ਫੱਟੇ ਤੇ ਪਈਆਂ, ਦੇਣੀਆਂ ਤੇ ਦੇ ਲਓ ਮੇਰੇ ਵੱਲੋਂ, ਤੇ ਬਾਅਦ ਚ ਜਦੋਂ ਚਾਹੀਦੀਆਂ ਹੋਣਗੀਆਂ ਨਾ ਤੇ ਉਹ ਦੁਕਾਨ ਤੋਂ ਲੈ ਆਇਓ, ਤੇ ਮਹਿੰਗੀਆਂ ਹੀ ਦੇਣੀਆਂ ਦੁਕਾਨ ਵਾਲੇ ਨੇ, ਤੁਹਾਨੂੰ ਸਸਤੀ ਨਹੀਂ ਦੇ ਦੇਣੀ।
ਚੱਲ ਗੱਲ ਤੇ ਤੇਰੀ ਵੀ ਸਹੀ ਆ, ਰਹਿਣ ਦੇ ਫਿਰ, ਨਹੀਂ ਵੇਚਣੀਆਂ ਤੇ ਮੈਨੂੰ ਕਾਹਦਾ ਪਿਆ ਵਾ, ਦਫਾ ਕਰ ਪਰੇ। ਨਹੀਂ ਮੇਰੀ ਗੱਲ ਸੁਣ ਅਮਨ, ਨਵ ਉਹਦੀ ਗਈ ਆ ਤੇ ਉਹਨੇ ਫੋਨ ਹੀ ਨਹੀਂ ਕੀਤਾ ਜਾ ਕੇ, ਤੇ ਮੈਂ ਵੀ ਨਹੀਂ ਕੀਤਾ, ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ। ਤੇ ਤੈਨੂੰ ਨਹੀਂ ਆਇਆ ਕੋਈ ਫੋਨ?
ਮੰਮੀ, ਮੈਨੂੰ ਤੇ ਨਹੀਂ ਆਇਆ, ਪਰ ਇਹ ਹੈ ਕਿ ਮੈਨੂੰ ਡਰ ਲੱਗਣ ਡਿਆ ਵਾ, ਜਿਸ ਹਿਸਾਬ ਨਾਲ ਉਹ ਗਈ ਹੈ ਤੇ ਫੋਨ ਤੇ ਕਰਨਾ ਚਾਹੀਦਾ ਸੀ।
ਹੂੰ।
ਉਹਦੇ ਸਹੁਰੇ ਨਾ ਉਹਨੂੰ ਗੱਲਾਂ ਕਰਦੇ ਹੋਣ। ਮੈਂ ਤੁਹਾਨੂੰ ਕਿਹਾ ਵੀ ਸੀ ਪਹਿਲਾਂ ਹੀ ਕਿ ਉਹਨੂੰ ਕੱਪੜੇ ਕੁੱਪੜੇ ਦੇ ਦਿਓ ਜੋ ਬਣਦਾ ਵਾ।
ਨਹੀਂ ਤੂੰ ਸਿਆਣੀ ਨਾ ਬਣ ਬਹੁਤੀ, ਐਵੇਂ ਮੈਨੂੰ ਡਰਾਈ ਨਾ ਜਾ, ਐਵੇਂ ਗੱਲਾਂ ਕਰਨ ਡੈ ਪੈਂਦੀ ਗਾੜੀ ਦੀ ਗਾੜੀ। ਹੋ ਸਕਦਾ ਵਾ ਜਾ ਕੇ ਤਾਂ ਉੱਥੇ ਇਹਨੂੰ ਚੇਤਾ ਹੀ ਭੁੱਲ ਜਾਂਦਾ ਵਾ, ਜਾ ਕੇ ਰੁੱਝ ਜਾਂਦੀ ਆ ਆਪਣੇ ਘਰ ਵਿੱਚ, ਕਿ ਗੱਲ ਹੋਰ ਕੀ ਆ। ਉਹਨਾਂ ਨੇ ਗੱਲਾਂ ਕਰਨੀਆਂ ਵਾ, ਐਡੀ ਛੇਤੀ ਗੱਲਾਂ ਨਹੀਂ ਕਰਦੇ ਹੁੰਦੇ ਸਹੁਰੇ, ਅਜੇ ਨਵਾਂ ਨਵਾਂ ਤੇ ਵਿਆਹ ਹੋਇਆ ਵਾ, ਕਿਹੜੇ ਦਿਨ ਤੇ ਕਿਹੜੀ ਰਾਤ ਗੱਲਾਂ ਕਰਨੀਆਂ ਇੱਥੇ ਉਹਨਾਂ ਨੇ।
ਮੰਮੀ, ਉਹ ਨੀ ਗੱਲ, ਉਹਦੀ ਸੱਸ ਭਾਵੇਂ ਗੱਲ ਨਾ ਹੀ ਕਰੇ ਤੇ ਜਿਹੜੀ ਉਹਦੀ ਨਨਾਣ ਆ, ਤੁਹਾਨੂੰ ਪਤਾ ਨਾ ਉਹ ਵੀ ਉੱਥੇ ਹੀ ਆ ਹੁਣ, ਤੇ ਉਹ ਤੇ ਮੂੰਹ ਫੱਟ ਜੀ ਹੈਗੀ, ਝੱਟ ਹੀ ਉਹਨੇ ਗੱਲਾਂ ਕਰਨ ਲੱਗ ਪੈਣੀਆਂ ਵਾ, ਸਿਖਾ ਦੇਗੀ ਆਪਣੀ ਮਾਂ ਨੂੰ ਵੀ।
ਹਾਏ ਹਾਏ, ਨੀ ਤੂੰ ਤੇ ਮੈਨੂੰ ਡਰਾ ਹੀ ਛੜਿਆ ਵਾ ਅੰਤਰਾ ਨਾ, ਮੇਰੇ ਦਿਲ 'ਚ ਹੁਣ ਕਈ ਗੱਲਾਂ ਆਉਣ ਡੈ ਪਈਆਂ ਵਾ, ਸੱਚੀ ਮੁੱਚੀ ਕਿਤੇ ਨਵ ਨੂੰ ਕਹਿੰਦੀਆਂ ਨਾ ਹੋਣ ਕਿ ਤੂੰ ਕੱਪੜਾ ਲੀੜਾ ਨੀ ਲੈ ਕੇ ਆਈ। ਪਰ ਮੈਂ ਨਵ ਨੂੰ ਦੋ ਹਜ਼ਾਰ ਰੁਪਇਆ ਦੇਤਾ ਸੀਗਾ, ਆਪੇ ਦੱਸੂਗੀ ਵੀ ਮੇਰੀ ਮਾਂ ਨੇ ਮੈਨੂੰ ਪੈਸੇ ਦੇਤੇ ਆ। ਪਰ ਉਹਨੂੰ ਫੋਨ ਕਰਨਾ ਚਾਹੀਦਾ ਸੀਗਾ, ਫੋਨ ਕਿਉਂ ਨਹੀਂ ਕੀਤਾ ਉਹਨੇ?
ਮੰਮੀ, ਦੋ ਹਜ਼ਾਰ ਨਾਲ ਕੀ ਹੁੰਦਾ, ਤੁਹਾਨੂੰ ਪਤਾ ਹੀ ਹੈ, ਇੱਕ ਸੂਟ ਵੀ ਨਹੀਂ ਆਉਣਾ ਦੋ ਹਜ਼ਾਰ ਦਾ, ਤੇ ਉਲਟਾ ਉਹਨੂੰ ਗੱਲ ਗਾਲਾਂ ਪਵਾ ਦੇਣੀਆਂ ਤੁਸੀਂ।
ਤੇ ਅਸੀਂ ਕਿੱਡੇ ਕੁ ਰੀਸ ਜ਼ਿਆਦੇ ਆ, ਕਿੱਥੋਂ ਦਵਾਂ ਮੈਂ ਬੋਬੇ ਕੱਢ ਕੱਢ ਇੰਨੇ, ਜਿੰਨਾ ਕੁ ਸਰਿਆ ਬਣਿਆ ਮੈਂ ਦੇਤਾ।
ਚੱਲ ਮੰਮੀ, ਪੰਜ ਸੌ ਪੰਜ ਸੌ ਵਾਲੇ ਸੂਟ ਲੈ ਦਿੰਦੀਆਂ ਉਹਨਾਂ ਨੂੰ, ਉਹ ਕੀ ਸੱਸ ਨੂੰ ਤੇ ਉਹਦੀ ਨਨਾਣ ਦਾ ਲਵਾ ਦਿੰਦੇ, ਤੇ ਚੱਲ ਜਠਾਣੀ ਭਾਵੇਂ ਰਹਿਣ ਹੀ ਦਿੰਦੇ।
ਕਿਉਂ ਰਹਿਣ ਦਿੰਦੇ ਜਠਾਣੀ? ਜਠਾਣੀ ਮਾੜੀ ਸੀ ਫਿਰ?
ਫੇਰ ਮੰਮੀ, ਮੈਨੂੰ ਨੀ ਜੇ ਹੁਣ ਪਤਾ, ਜੇ ਜ਼ਿਆਦਾ ਤੁਸੀਂ ਕਹਿਣ ਡਏ ਹੋ ਵੀ ਖਰਚਾ ਹੋਣਾ ਸੀ ਇੰਨਾ, ਮੈਂ ਤਾਂ ਕਹਿਣ ਡਈ ਆ।
ਕੀ ਕਰਾਂ ਪੁੱਤ, ਮੈਂ ਵੀ ਆਪਣੇ ਘਰ ਬਾਰੇ ਸੋਚਣੀ ਆ, ਕਿੰਨੀ ਕੁ ਕਮਾਈ ਆ ਸਾਡੇ ਘਰ, ਆ ਜਾ ਕੇ ਥੋੜੀ ਜੀ ਪੈਲੀ ਆ ਤੇ ਕੋਈ ਕੱਪੜਾ ਲੀੜਾ ਸੀ ਕੇ ਫਿਰ ਗੁਜ਼ਾਰਾ ਕਰੀਦਾ ਵਾ।
ਚੱਲ ਮੰਮੀ
ਅਸੀਂ ਕਿੱਥੋਂ ਲੈ ਲੈਣੇ ਗਰੀਬਾਂ ਨੇ ਕੱਪੜੇ ਲੀੜੇ ਹਰ ਵਾਰੀ? ਉਹਨਾਂ ਨੂੰ ਸ਼ਰਮ ਚਾਹੀਦੀ ਥੋੜੀ ਬਹੁਤੀ ਵੀ ਕੁੜੀ ਪੜ੍ਹੀ ਲਿਖੀ ਲਿਆਂਦੀ ਆ ਵਿਆਹ ਕੇ, ਹੁਣ ਕੱਪੜਾ ਲੀੜਾ ਕੀਤਾ ਥੋੜੀ ਆਪਾਂ ਉਹਨਾਂ ਦੇ ਨਾਲ।
ਚੱਲ ਮੰਮੀ, ਹੁਣ ਜੇ ਚਲੀ ਗਈ ਹੈ ਤੇ ਅਸੀਂ ਕੀ ਕਰ ਸਕਦੇ ਆ? ਕੋਈ ਨੀ, ਹੁਣ ਆਪੇ ਕਰ ਦੂਗੀ ਫੋਨ ਸਾਨੂੰ।
ਆਪੇ ਨਹੀਂ ਕਰ ਦੂਗੀ, ਤੂੰ ਇੱਕ ਵਾਰੀ ਕਰਕੇ ਪੁੱਛ ਵੀ ਕੀ ਹਾਲ ਚਾਲ ਵਾ, ਠੀਕ ਠਾਕ ਪਹੁੰਚ ਗਈ ਆ?
ਚੱਲ ਫਿਰ ਮੈਂ ਕਰਦੀ ਹਾਂ ਜੇ ਤੁਸੀਂ ਕਹਿਣ ਡਏ ਹੋ ਤੇ।
ਆਹੋ, ਤੇ ਜੇ ਠੀਕ ਠਾਕ ਹੋ ਸਾਰਾ ਕੁਛ ਫਿਰ ਮੇਰੀ ਗੱਲ ਕਰਾ ਦੀ ਚੰਗਾ।
ਚੱਲ ਮੈਂ ਕਰਦੀ ਹਾਂ।
ਆਹੋ, ਜਾਂ ਘਰ ਵੇਖ ਭਲਾ।
ਨਹੀਂ।
ਹਾਏ ਹਾਏ ਰੱਬਾ, ਕਿਤੇ ਇਹਦੀ ਗੱਲ ਸੱਚੀ ਨਾ ਨਿਕਲ ਆਵੇ, ਵੀ ਕਿਤੇ ਤਾਨੇ ਨਾ ਮਾਰਦੀ ਹੋਵੇ ਨਨਾਣ ਉਹਦੀ। ਉਹ ਵੀ ਆਣ ਕੇ ਉੱਥੇ ਹੀ ਬਹਿ ਰਹਿੰਦੀ ਡੇਰਾ ਲਾ ਕੇ, ਇਹਨਾਂ ਨੇ ਵੀ ਆਪਣੇ ਘਰ ਬਵਾਂ ਟੇਕੇ। ਉਹਨੂੰ ਵੀ ਟਿਕਾਈ ਹੈ ਨਹੀਂ ਕਿਤੇ ਸ਼ੁਰਲੀ ਜੀ ਨੂੰ, ਤੁਰੀ ਰਹਿੰਦੀ ਤੁਰੀ ਰਹਿੰਦੀ ਝੋਲਾ ਚੁੱਕ ਕੇ। ਨਵ ਨੂੰ ਸਮਝਾਉਣਾ ਪੈਣਾ ਵਾ ਵੀ ਇਹਨੂੰ ਥੋੜਾ ਬਹੁਤਾ ਕਿਤੇ ਟਿਕਾਣੇ ਲਾਓ ਇਹਨੂੰ, ਵੀ ਆਪਣੇ ਘਰ ਰਿਹਾ ਕਰ ਜਾ ਕੇ। ਆਹ ਆਖਰੀ ਚੁੱਕੀ ਹੁੰਦੀ ਮਾਂ ਪਿਓ ਨੇ।
ਆ ਜਾਓ ਆ ਜਾਓ ਮੰਮੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਮੰਮੀ, ਤੁਹਾਨੂੰ ਕੀ ਹੋਇਆ ਵਾ?
ਉਹ ਕੁਛ ਨਹੀਂ ਹੋਇਆ ਪੁੱਤ। ਪੁੱਤ ਮੇਰੀ ਗੱਲ ਸੁਣ, ਤੇਰੀ ਮੰਮੀ ਨੂੰ ਨਹੀਂ ਪਤਾ ਹੈਗਾ?
ਦੀਦੀ, ਮੰਮੀ ਨੂੰ ਕੀ ਹੋਇਆ ਵਾ? ਮੰਮੀ, ਭੂੰਡ ਭੰਡ ਲੜ ਗਿਆ ਮੂੰਹ ਤੇ ਕੋਈ?
ਇਹ ਭੂੰਡ ਲੜਨ ਮੇਰੇ ਦੁਸ਼ਮਣਾਂ ਨੂੰ। ਆ ਉੱਥੇ ਜਾ ਕੇ ਨਾ ਤੇ ਮਾੜਾ ਜਿਹਾ ਮੱਥਾ ਢੱਕ ਲਾ। ਨਹੀਂ ਤੇਰੀ ਮਾਂ ਨੂੰ ਨਹੀਂ ਪਤਾ ਕਿ ਸਾਉਣ ਮਹੀਨਾ ਆ ਗਿਆ ਵਾ, ਕਮ ਸੇ ਕਮ ਵਿਚਾਰ ਹੁੰਦੀ ਹੈ।
ਮੰਮੀ, ਕਾਹਦੀ ਵਿਚਾਰ ਹੁੰਦੀ ਐ? ਸਮਝ ਤੇ ਲੱਗੇ ਕੋਈ। ਦੀਦੀ, ਕੀ ਗੱਲ ਹੋਈ ਆ?
ਸਾਉਣ ਮਹੀਨੇ ਮੱਥੇ ਨਹੀਂ ਲੱਗੀਦਾ, ਪਹਿਲਾ ਸਾਉਣ ਆ ਤੁਹਾਡਾ ਵਿਆਹ ਤੋਂ ਬਾਅਦ।
ਤੇ ਜੇ ਪੁੱਤ ਤੂੰ ਆਉਣਾ ਸੀ, ਤੂੰ ਦੋ ਦਿਨ ਗੇਤੀ ਆ ਜਾਂਦੀ, ਚੱਲ ਆਪਾਂ ਠੂਠੀ ਵਟਾ ਲੈਂਦੇ। ਜੇ ਹੁਣ ਵੀ ਆਉਣਾ ਸੀ, ਟਾਈਮ ਨਾਲ ਫੋਨ ਕਰਕੇ ਦੱਸ ਦਿੰਦੀ, ਮੈਂ ਘਰੋਂ ਕੋਈ ਠੂਠੀਆਂ ਦੋ ਕੱਢ ਲੈਂਦੀ, ਇੱਕ ਤੈਨੂੰ ਦਿੰਦੀ, ਇੱਕ ਆਪ ਦਿੰਦੀ, ਗੁਰਦੁਆਰੇ ਜਾ ਕੇ ਅਸੀਂ ਮੱਥੇ ਲੱਗ ਜਾਂਦੀਆਂ।
ਮੰਮੀ, ਮੈਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਕਦੇ ਵੀ ਨਹੀਂ ਆਉਣਾ, ਤੇ ਤੁਸੀਂ ਮੈਨੂੰ ਦੱਸ ਦਿੰਦੇ।
ਨਹੀਂ ਮੈਂ ਤਾਂ ਤੈਨੂੰ ਤਾਂ ਹੀ ਦੱਸਦੀ ਨਾ, ਮੈਨੂੰ ਪੁੱਛ ਕੇ ਆਉਂਦੀ। ਹੈਂ, ਤੇਰਾ ਤਾਂ ਸਾਰਾ ਕਸੂਰ ਤੇਰੀ ਮਾਂ ਦਾ। ਉਹ ਤਾਂ ਆਂਦੀ ਹੋਣੀ ਜਾ ਚੁੱਪ ਚਪੀਤੀ, ਆਪੇ ਤੇਰੀ ਸੱਸ ਮਰ ਮੁੱਕ ਜਾਊਗੀ ਤੇ ਵੇੜਾ ਮੁੱਕਲਾ ਹੋਏਗਾ, ਨਾਲੇ ਤੁਹਾਡੇ ਚੌਧਰ ਹੋ ਜੂਗੀ ਘਰ ਵਿੱਚ।
ਨਾ ਮੰਮੀ, ਏਦਾਂ ਨਾ ਕਹੋ, ਏਦਾਂ ਦੀ ਤੇ ਕੋਈ ਗੱਲ ਵੀ ਨਹੀਂ ਹੈਗੀ।
ਨਹੀਂ ਉਹਨੇ ਮੁੰਡਾ ਨਹੀਂ ਵਿਆਹਿਆ, ਉਹਨੂੰ ਨਹੀਂ ਪਤਾ ਕਿ ਪਹਿਲਾ ਸਾਉਣ ਕਿੱਦਾਂ ਦਿਨ ਦਿਹਾੜ ਆਈਦਾ ਵਾ, ਹੈਂ, ਸੌ ਸਗਨ ਕਰੀਦੇ ਨੇ।
ਮੇਰੇ ਹਿਸਾਬ ਨਾਲ ਨਾ ਮੰਮੀ ਉਹਨਾਂ ਨੇ ਇਹ ਤਾਂ ਤੋਰਤਾ ਵਾ ਵੀ ਖਰਚਾ ਕਰਨਾ ਪੈਣਾ ਵਾ।
ਨਹੀਂ ਨਾ ਕਰਦੇ ਖਰਚਾ, ਸਾਨੂੰ ਰੱਬ ਨੇ ਸਾਰਾ ਕੁਝ ਦਿੱਤਾ ਏ, ਕਿਹੜੀ ਚੀਜ਼ ਦੀ ਘਾਟ ਵਾ? ਜਿਹੜੀਆਂ ਵਿਚਾਰਾਂ ਬਣੀਆਂ ਨੇ ਉਹ ਸੱਚੀਆਂ ਹੀ ਨੇ।
ਪਰ ਮੰਮੀ, ਮੈਂ ਇੱਕ ਗੱਲ ਦੱਸਾਂ ਨਾ, ਐਵੇਂ ਤੁਸੀਂ ਮੇਰੇ ਪਿਛਲਿਆਂ ਨੂੰ ਕੋਸੀ ਜਾਂਦੇ ਹੋ ਦੋਵੇਂ ਜਾਣੇ ਹੁਣ ਰਲ ਕੇ। ਮੈਨੂੰ ਗੁੱਸਾ ਨਹੀਂ ਆਉਂਦਾ ਇਹ ਚੀਜ਼ ਦਾ? ਮੇਰੇ ਮੂੰਹ ਤੇ ਉਹਨਾਂ ਨੂੰ ਤੁਸੀਂ ਗੱਲਾਂ ਕਰਨ ਦੇ ਹੋ। ਚਲੋ ਮੈਂ ਮੰਨਦੀ ਹਾਂ ਗਲਤੀ ਹੋ ਗਈ, ਮੈਂ ਆ ਗਈ ਇੱਥੇ, ਮੈਨੂੰ ਨਹੀਂ ਆਉਣਾ ਚਾਹੀਦਾ। ਕਹਿਣ ਤੋਂ ਪਹਿਲਾਂ ਕੁਝ ਸੋਚ ਤੇ ਲਓ ਤੁਸੀਂ।
ਨਹੀਂ ਤੈਨੂੰ ਤੈਨੂੰ ਉਹਨਾਂ ਦਾ ਗੁੱਸਾ ਆਉਣ ਡਿਆ, ਤੈਨੂੰ ਸੱਸ ਦਾ ਨਹੀਂ ਆ ਵੀ ਇਹ ਜਿੰਦੀ ਜਾਗਦੀ ਰਵੇ।
ਮੈਂ ਮੈਂ ਤੁਹਾਡੇ ਤੋਂ ਮਾਫੀ ਮੰਗਣ ਤੇ ਨਹੀਂ ਵੀ ਗਲਤੀ ਹੋ ਗਈ, ਜੇ ਮੈਨੂੰ ਪਤਾ ਹੁੰਦਾ ਮੈਂ ਕਦੇ ਵੀ ਨਹੀਂ ਇੱਥੇ ਆਉਣਾ।
ਨਹੀਂ ਤੇਰੀ ਮਾਫੀ ਨਾਲ ਮੈਂ ਹੁਣ ਬਚ ਜਾਂਗੀ।
ਤੇ ਹੋ ਤੇ ਮੰਮੀ, ਹੋ ਸਕਦਾ ਮੰਮੀ ਨੂੰ ਵੀ ਨਾ ਪਤਾ ਹੋਏ।
ਆਹੋ ਮੰਮੀ ਤੇਰੀ ਨਿਆਣੀ ਸੀ ਨਾ, ਉਹਨੂੰ ਤਾਂ ਪਤਾ ਹੀ ਨਹੀਂ ਹੈ।
ਮੇਰੇ ਮੰਮੀ, ਮੈਂ ਤੁਹਾਨੂੰ ਦੱਸ ਦੇਣੀ, ਜਦੋਂ ਮੇਰੇ ਵੀਰ ਦਾ ਵਿਆਹ ਹੋਇਆ ਸੀ, ਮੇਰੀ ਭਾਬੀ ਤੇ ਸਾਉਣ ਕੱਟਣ ਗਈ ਨਹੀਂ ਸੀ। ਉਹਨਾਂ ਨੇ ਤੇ ਇਹੋ ਜਿਹਾ ਕੋਈ ਵਹਿਮ ਭਰਮ ਕੀਤਾ ਨਹੀਂ ਆ, ਤੇ ਤੁਸੀਂ ਤੇ ਸਗੋਂ ਇੰਨੇ ਪੜ੍ਹੇ ਲਿਖੇ ਹੋ ਤੇ ਤਾਂ ਵੀ ਦੇ ਇਹੋ ਜਿਹੀ ਚੀਜ਼ਾਂ ਸੋਚਣ।
ਨਹੀਂ ਤੈਨੂੰ ਤੇਰੀ ਮਾਂ ਨੇ ਪੁੱਛ ਕੇ ਕਰਨੇ ਸੀ, ਉਹਨੇ ਸਗਨ ਵਿਹਾਰ ਸਾਰੇ ਕੀਤੇ ਹੋਣੇ ਆ। ਹੁਣ ਇੰਨੇ ਪਰਦੇ ਨਾ ਪਾ ਆਪਣੀ ਮਾਂ ਵਾਸਤੇ।
ਮੰਮੀ ਮੇਰੇ
ਓਦਾਂ ਹੀ ਜਿਹੜੀਆਂ ਨੂੰਹਾਂ ਨਾ, ਇਹਨਾਂ ਨੂੰ ਤਾਂ ਸੱਸਾਂ ਅੱਖੀਂ ਦੇਖਣੀਆਂ ਹੀ ਨਹੀਂ ਚਾਹੀਦੀਆਂ, ਬਸ ਪੇਕੇ ਹੀ ਚਾਹੀਦੇ ਨੇ।
ਨਹੀਂ ਮੰਮੀ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ, ਤੇ ਕੋਈ ਗੱਲ ਨਹੀਂ, ਤੁਸੀਂ ਕਿਹੜਾ ਹਾਲੇ ਤੱਕ ਮੇਰਾ ਮੂੰਹ ਵੇਖਿਆ ਵਾ? ਤੁਸੀਂ ਹਾਂ ਗੜੀ ਪੜਦਾ ਜਿਹਾ ਤੇ ਕੀਤਾ ਹੀ ਆ, ਕੋਈ ਨਹੀਂ, ਜਿਹੜਾ ਵੀ ਸਗਨ ਵਿਹਾਰ ਕਰਨਾ ਕਰ ਲੈਨੇ, ਤੇ ਐਵੇਂ ਇੰਨੇ ਗੁੱਸੇ 'ਚ ਕਿਉਂ ਆਉਂਦੇ ਹੋ?
ਤੇ ਜੇ ਇਹੋ ਹੀ ਸਗਨ ਵਿਹਾਰ ਤੁਰਨ ਤੋਂ ਪਹਿਲਾਂ ਕਰਦੀ, ਸਾਰੇ ਪਾਸੇ ਰਹਿ ਜਾਂਦੇ, ਪਰ ਕੌਣ ਕਰੇ, ਜੇਬ ਲੱਗਦੀ ਉਹ।
ਲੈ, ਇਹ ਕਿਹਦਾ ਫੋਨ ਆ ਗਿਆ? ਨਵਾਂ ਜਿਹਾ ਹੀ ਨੰਬਰ ਆ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਠੀਕ ਹੈ, ਏਜੰਟ ਬੋਲਦੇ? ਹਾਂਜੀ ਹਾਂਜੀ, ਆਏ ਸੀ ਆਫਿਸ। ਹਾਂਜੀ, ਤੁਸੀਂ ਤਾਂ ਨਹੀਂ ਮਿਲੇ? ਠੀਕ ਜੀ। ਹਾਂਜੀ ਭਾਜੀ, ਉਹ ਮਿਲਣਾ ਕੀ ਹੁਣ ਤੇ ਤੁਸੀਂ ਨਾ ਸਾਡਾ ਫੋਨ ਚੁੱਕਣਾ ਗਏ ਜੇ। ਉਹ ਅਸੀਂ ਤੇ ਗਲਤੀ ਕਰ ਲਈ ਤੁਹਾਡੇ ਕੋਲ ਫਾਈਲ ਲਵਾ ਕੇ। ਠੀਕ ਹੈ ਠੀਕ ਹੈ। ਉਹ ਨਹੀਂ, ਅਸੀਂ ਤਾਂ ਆਉਂਦੇ ਰਹੇ, ਤੁਸੀਂ ਮਿਲਦੇ ਨਹੀਂ ਰਹੇ। ਤੇ ਬਣ ਗਏ ਪੈਸੇ? ਤਾਂ ਸ਼ੁਕਰ ਆ ਭਾਜੀ ਤੁਸੀਂ ਪੈਸੇ ਕਰਤੇ। ਉਹ ਚਲੋ ਜਵਾਈ ਭਾਈ ਦੀ ਗੱਲ ਸੀ, ਉਹ ਰਿਸ਼ਤੇਦਾਰੀ ਦੇ ਵਿੱਚ ਵਾੜ ਪੈਂਦਾ ਸੀ। ਚਲੋ ਕੋਈ ਨਹੀਂ, ਲੈ ਜਾਂਗੇ। ਲੱਖ ਰੁਪਏ ਨਹੀਂ, ਦੂਜਾ ਵੀ ਨਾਲ ਹੀ ਕਰ ਦੇਣਾ ਸੀ, ਫੇਰ ਕਿੱਥੇ ਮਾਰਾਂਗੇ ਗੇੜੇ ਤੁਹਾਡੇ ਕੋਲ।
ਮੰਮੀ, ਫਿਰ ਹਾਂ ਗੱਲ ਤੇ ਨਹੀਂ ਨਾ ਚੰਗੀ, ਤੁਸੀਂ ਗੱਲ ਗੱਲ ਤੇ ਪੈਸਿਆਂ ਦੇ ਮਿਹਣੇ ਮਾਰਦੇ ਹੋ। ਤੇ ਨਾਲ ਇਹਨਾਂ ਨੇ ਕੀ ਕੁਝ ਨਹੀਂ ਕੀਤਾ, ਸਭ ਕੁਝ ਕੀਤਾ ਵਾ ਜਿੰਨੇ ਜੋਗੇ ਹੈਗੇ ਸੀ। ਐਵੇਂ ਹੁਣ ਤੁਸੀਂ ਦਿਓ, ਜੇ ਮੈਨੂੰ ਪਤਾ ਹੁੰਦਾ ਇਹ ਚੀਜ਼ ਦਾ, ਤੁਸੀਂ ਲੈ ਜਾਂਦੇ, ਉਹਨਾਂ ਨੇ ਸਾਰਾ ਕੁਝ ਦੇ ਕੇ ਹੀ ਤੋਰਨਾ ਸੀ ਤੁਹਾਨੂੰ।
ਨਹੀਂ, ਚੁੱਪ ਕਰਕੇ ਬਹਿ ਜਾ। ਜਿੰਨਾ ਕੁ ਉਹਨਾਂ ਕੀਤਾ ਨਾ, ਮੈਨੂੰ ਕੋਈ ਭੁੱਲ ਨੀ ਗੀ। ਥੱਬਾ ਨੋਟਾਂ ਦਾ ਏਜੰਟ ਨੂੰ ਦਿੱਤਾ, ਅਜੇ ਤੱਕ ਮੇਰੇ ਪੁੱਤ ਦੇ ਵਾਪਸ ਨਹੀਂ ਆਏ ਹੈਗੇ। ਮੈਨੂੰ ਤਾਂ ਉਹੀ ਚੁੱਭਣ ਡਏ ਨੇ।
ਤੇ ਮੰਮੀ, ਫਿਰ ਉਹਦਾ ਗੁੱਸਾ ਮੇਰੇ ਤੇ ਕਾਹਦੇ ਲਈ ਕੱਢਣ ਦੇ ਹੋ?
ਭਾਬੀ ਜੀ, ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ, ਫਸਾਇਆ ਵੀ ਤੁਹਾਨੂੰ ਮਾਸੀ ਹੁਣਾਂ ਨੇ ਨਾ, ਤੇ ਉਹਨਾਂ ਨੂੰ ਇਹੀ ਕਹਿਣਾ ਵਾ।
ਕੋਈ ਨਹੀਂ, ਜੇ ਉਹਨਾਂ ਨੇ ਫਸਾਇਆ ਵਾ ਨਾ ਤੇ ਆਪੇ ਜਿੱਥੋਂ ਮਰਜ਼ੀ ਤੁਹਾਨੂੰ ਪੈਸੇ ਤੁਹਾਡੇ ਪੂਰੇ ਕਰਕੇ ਦੇ ਦੇਣਗੇ।
ਵੇਖ ਲਓ ਮੰਮੀ, ਕਿੰਨੀਆਂ ਮਿਰਚਾਂ ਲੱਗੀਆਂ ਨੇ।
ਲੱਗਦੀਆਂ ਤਾਂ ਲੱਗਣ, ਐਡਾ ਡਰ ਨਹੀਂ ਪਿਆ ਸਾਨੂੰ। ਹੁਣ ਇਹਦੇ ਵੱਲ ਵੇਖ ਕੇ ਅਸੀਂ ਡਰੀ ਜਾਈਏ?
ਚਲੋ ਭਾਜੀ, ਲੱਖ ਨਾ ਰੱਖੋ ਹੁਣ, ਉਹ ਤੁਹਾਨੂੰ ਪਤਾ ਹੁਣ ਰਿਸ਼ਤੇਦਾਰੀ ਦਾ ਕੰਮ ਆ। ਚਲੋ ਦੇ ਤੇ ਤੁਸੀਂ ਦੇਣੇ ਆ, ਪਰ ਨਾਲ ਹੀ ਦੇ ਦੋ ਤੇ ਵਧੀਆ ਗੱਲ ਵਾ। ਚਲੋ ਠੀਕ ਆ, ਕੋਈ ਗੱਲ ਨਹੀਂ, ਫਿਰ ਲੈ ਜਾਂਗੇ ਅਸੀਂ ਆਣ ਕੇ। ਚਲੋ ਠੀਕ ਆ, ਕਰਿਓ ਕੋਸ਼ਿਸ਼ ਉਹ ਵੀ ਦੇਣ ਦੀ ਹਨਾ। ਨਹੀਂ ਮਿਲਨੇ? ਚਲੋ ਕੋਈ ਨਹੀਂ, ਕਰ ਦਿਓ। ਚਲੋ ਠੀਕ ਆ ਭਾਜੀ, ਫਿਰ ਕਰਕੇ ਸਲਾਹ ਨਾ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਠੀਕ ਆ ਠੀਕ ਆ। ਚਲੋ ਸ਼ੁਕਰ ਆ ਇਹਨੇ ਵੀ ਕਿਤੇ ਏਜੰਟ ਨੇ ਫੋਨ ਕੀਤਾ ਹੀ। ਚੱਲ ਏਦਾਂ ਕਰਦਾ ਵਾਂ, ਡੈਡੀ ਨੂੰ ਦੱਸਦਾ ਵਾਂ, ਡੈਡੀ ਨਾਲ ਕਰਦਾ ਗੱਲ।
ਓ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਠਾਕ?
ਹਾਂਜੀ ਹਾਂਜੀ, ਸਭ ਵਧੀਆ।
ਕਦੋਂ ਕਦੇ ਆਏ ਹੋ?
ਥੋੜਾ ਟਾਈਮ ਹੀ ਹੋਇਆ ਵਾ।
ਅੱਛਾ, ਤੇ ਹੋਰ ਕਿੱਦਾਂ ਤੇਰੇ ਪਿੰਡ ਵਾਲੇ ਠੀਕ ਠਾਕ ਸਾਰੇ?
ਹਾਂਜੀ। ਹਾਂਜੀ, ਸਾਰੇ ਠੀਕ ਠਾਕ, ਵਧੀਆ। ਤੁਸੀਂ ਸੁਣਾਓ?
ਚਲੋ ਵਧੀਆ ਵਧੀਆ। ਆਪਣੇ ਕਿੱਥੇ ਮੰਮੀ ਤੁਹਾਡੀ?
ਆ ਵੀ ਅੰਦਰ ਬੈਠੇ ਜੇ।
ਅੱਛਾ।
ਬਹੁ ਮੰਮੀ ਤੁਸੀਂ, ਮੈਂ ਨਾ ਆਉਣੀ ਆ।
ਜਸਵਿੰਦਰ,
ਹਾਂਜੀ।
ਕੀ ਗੱਲ ਹੋਈ ਆ? ਬੜੀ ਚੁੰਨੀ ਜੀ ਠਾਂ ਸੁੱਟੀ, ਘੁੰਡ ਜਾ ਕੱਢਿਆ।
ਹੋਣਾ ਕੀ ਆ, ਤੁਹਾਨੂੰ ਨਹੀਂ ਪਤਾ ਆ ਕਿਹੜਾ ਮਹੀਨਾ ਚੱਲਣ ਡਿਆ ਵਾ? ਮੂੰਹ ਚੁੱਕ ਕੇ ਮਾਂ ਨੇ ਘੱਲ ਦਿੱਤਾ ਵਾ। ਮੈਂ ਕਿਹੜੇ ਮੂੰਹ ਨਾਲ ਮੱਥੇ ਲੱਗਣਾ ਸੀ? ਕੋਈ ਸੌ ਸਗਨ ਵਿਹਾਰ ਹੁੰਦੇ ਆ।
ਨਹੀਂ ਨਹੀਂ, ਤੇ ਇਹਦੇ ਨਾਲ ਕੀ ਹੋ ਜਾਣਾ? ਘੁੰਡ ਕੱਢਣਾ ਕੀ ਹੋ ਜਾਣਾ ਵਾ?
ਤੁਹਾਨੂੰ ਭਲਾ ਭੁਲੇਖਾ ਵਾ?
ਓਹੋ, ਤੇ ਕੁੜੀ ਆਪਣੇ ਘਰ ਹੀ ਆਈ ਹੈ, ਫਿਰ ਕੀ ਹੋ ਗਿਆ ਵਾ?
ਉਹ ਬਾਬਾ ਨਹੀਂ ਸਾਉਣ ਮਹੀਨੇ ਮੱਥੇ ਲੱਗੀਦਾ।
ਉਹ ਜਾ ਪਰੇ, ਮੇਰੀ ਗੱਲ ਸੁਣ, ਤੈਨੂੰ ਚੰਗਾ ਭਲਾ ਪਤਾ ਵਾ ਜਦੋਂ ਸਾਡਾ ਵਿਆਹ ਹੋਇਆ ਸੀ ਤੈਨੂੰ ਮੈਂ ਸੌਣ ਕੱਟਣ ਜਾਣ ਦਿੱਤਾ ਸੀ? ਮੈਂ ਕਿਹਾ ਭਲਾ ਵੇਖ ਹੀ ਲੈਨੇ ਆ, ਜੇ ਬਾਪੂ ਹੈ ਨਹੀਂ ਤੇ ਟਾਈਮ ਲੰਘਣ ਡਿਆ ਵਾ, ਤੇ ਜੇ ਬੇਬੇ ਵੀ ਚੜ੍ਹਾਈ ਕਰ ਜੂਗੀ ਨਾ ਤੇ ਫਿਰ ਮਹਾਰਾਜ ਦੀ ਮਰਜ਼ੀ। ਉਹ ਚੰਗੀ ਭਲੀ ਸੀ।
ਅੱਛਾ, ਹੁਣ ਤੁਸੀਂ ਇਹੋ ਚਾਹੁੰਦੇ ਜੇ ਵੀ ਇਹ ਵੀ ਬਸ ਕੋਈ ਗੱਲਬਾਤ ਨਾ ਹੋਵੇ ਤੇ ਮਰਦੀ ਮੁੱਕਦੀ ਕਿਸੇ ਪਾਸੇ ਲੱਗ ਜੇ? ਤੁਸੀਂ ਵੀ ਮੈਨੂੰ ਇਹੋ ਹੀ ਚਾਹੁੰਦੇ ਜੇ ਵੀ ਇਹ ਮਰ ਜੇ।
ਉਹ ਕੁਝ ਨਹੀਂ ਹੁੰਦਾ ਤੈਨੂੰ, ਐਵੇਂ ਤੂੰ ਵਹਿਮ ਕਰਨੀ ਆ। ਇਹਦੇ ਨਾਲ ਕੀ ਹੁੰਦਾ ਭਲਾ? ਉਹ ਮੌਤ ਤੇ ਜਦੋਂ ਆਉਣੀ ਉਦੋਂ ਹੀ ਆਉਣੀ ਆ। ਆ ਲਾਲਾ ਘੁੰਡ ਤੇ ਲਾਲਾ।
ਆਇਆ ਘੁੰਡ ਤੇ ਲਾ ਲਾਂਗੀ ਤੇ ਆ ਹੀ ਨਾ ਜਾਵੇ, ਮੈਨੂੰ ਤਾਂ ਡਰ ਲੱਗਣ ਡਿਆ ਵਾ।
ਮੈਂ ਨਾ ਕਿਹੜਿਆਂ ਵਹਿਮਾਂ 'ਚ ਪਈ ਆ, ਕਿਹੜੀ ਦੁਨੀਆ 'ਚ ਤੁਰੀ ਫਿਰਨ ਡਈ ਆ?
ਚੱਲ ਸਾਰੀਆਂ ਗੱਲਾਂ ਛੱਡੋ, ਇਹਦੀ ਮਾਂ ਤਾਂ ਸਿਆਣੀ ਹੈ ਨਾ, ਉਹ ਹੀ ਕਮ ਸੇ ਕਮ ਸੋਚ ਲੈਂਦੀ ਵੀ ਮੈਂ ਜੇ ਘੱਲਣਾ ਹੀ ਸੀ ਤਾਂ ਸਾਨੂੰ ਦੱਸ ਪੁੱਛ ਕੇ ਘੱਲ ਦਿੰਦੀ, ਅਸੀਂ ਕਿਤੇ ਗੁਰਦੁਆਰੇ ਚੱਲ ਜਾਂਦੇ, ਮੱਥੇ ਲੱਗ ਜਾਂਦੀਆਂ ਜਾ ਕੇ।
ਤੇ ਹੁਣ ਉਹਨੇ ਘਰ ਹੀ ਰਹਿਣਾ, ਮੱਥੇ ਤੇ ਲੱਗਣਾ ਹੀ ਪੈਣਾ ਵਾ। ਮੱਥੇ ਲੱਗਣਾ ਤਾਂ ਨਹੀਂ ਮਰਦੀ। ਇਹ ਆ ਵੀ ਸ਼ੁਕਰ ਕਰ ਚੁੰਨੀ ਪਤਲੀ ਆ, ਜੇ ਕੋਈ ਭਾਰੀ ਹੁੰਦੀ ਨਾ ਜਾਂ ਕਿਤੇ ਸ਼ੌਲ ਛਾਲ ਹੁੰਦਾ ਤੇ ਬਸ ਇਹ ਆ ਵੀ ਫਿਰ ਸਾਹ ਗੁੰਮ ਹੋ ਕੇ ਭਾਵੇਂ ਮਰ ਜਾਂਦੀ ਉਹ।
ਜਾਓ ਗੁਰਲੀਨ ਨੂੰ ਆਵਾਜ਼ ਮਾਰੋ, ਉਹਨੂੰ ਕਹੋ ਲੰਬਾਰੀ 'ਚ ਦੋ ਠੂਠੀਆਂ, ਇੱਕ ਉਹਨੂੰ ਫੜਾ, ਇੱਕ ਮੈਂ ਲੈ ਕੇ ਜਾਂਦੀ ਆ, ਤੇ ਪਿੰਦਰ ਨੂੰ ਕਹੋ ਉਹਨੂੰ ਪਹਿਲਾਂ ਲੈ ਜੇ ਤੇ ਮੈਂ ਮਗਰੋਂ ਆ ਜਾਊ, ਉੱਥੇ ਗੁਰਦੁਆਰੇ ਮੱਥੇ ਲੱਗ ਜਾਂਦੀਆਂ ਵਾ ਜਾ ਕੇ।
ਤੂੰ ਤਾਂ ਵਹਿਮ ਕਰਦੀ ਆ, ਮੈਂ ਤਾਂ ਨਹੀਂ ਕਰਦਾ, ਮੈਂ ਨਹੀਂ ਉਹ ਕਿਸੇ ਨੂੰ ਕਹਿਣਾ।
ਵੇਖ ਲਾ ਨਵ ਦਾ ਹਾਲ, ਮੈਨੂੰ ਕੱਲ ਮਿਲ ਕੇ ਨਹੀਂ ਹੋ ਗਈ।
ਨਾ ਕੀ ਮਿਲਦੀ ਤੁਹਾਨੂੰ? ਤੁਸੀਂ ਘਰ ਕਿਤੇ ਖਲੋਂਦੇ ਜੇ? ਤੁਸੀਂ ਤੇ ਸਵੇਰੇ ਘਰੋਂ ਨਿਕਲਦੇ ਜੇ ਤੇ ਸ਼ਾਮਾਂ ਨੂੰ ਘਰ ਆਣ ਵੜਦੇ ਜੇ। ਅੱਜ ਪਤਾ ਨਹੀਂ ਕਿੱਦਾਂ ਬੈਠੇ ਜੇ, ਅੱਜ ਲੱਗਦਾ ਕੋਈ ਸਾਥ ਨਹੀਂ ਮਿਲਿਆ ਹੋਣਾ ਸਵੇਰੇ ਸਵੇਰੇ ਹਨਾ, ਤਾਂ ਹੀ ਅੱਜ ਘਰ ਬੈਠੇ ਜੇ ਆਰਾਮ ਨਾਲ।
ਨਹੀਂ ਤੇਰਾ ਕੀ ਇਰਾਦਾ ਵਾ ਵੀ ਮੈਂ ਵਿਹਲਾ ਵਾਂ? ਹੈ ਕੱਲ ਬਟਾਲੇ ਤੱਕ ਫਿਰਦਾ ਆਇਆ ਵਾਂ, ਆ ਦੋ ਬੋਰੀਆਂ ਖਾਦ ਦੇ ਲੈਂਦੀਆਂ ਜਿੱਥੇ ਲੋਕਾਂ ਨੂੰ ਇੱਕ ਨਹੀਂ ਮਿਲਦੀ ਹੈ।
ਤੇ ਤੁਸੀਂ ਕਿਹੜਾ ਦੱਸ ਕੇ ਜਾਂਦੇ ਜੇ? ਚੁੱਪ ਕਰਕੇ ਘਰੋਂ ਨਿਕਲ ਜਾਣਾ ਹੁੰਦਾ ਵਾ, ਨਾ ਕਦੇ ਦੱਸਣਾ ਨਾ ਗੱਲ ਨਾ ਕੋਈ ਬਾਤ।
ਨਿਕਲ ਜਾਣਾ ਹੁੰਦਾ ਇੱਥੇ,
ਆਪੇ ਪੁੱਛਾਂ ਤੇ ਫੇਰ ਭਾਵੇਂ ਬੋਲ ਪੋ। ਆ ਹੁਣ ਦੱਸਿਆ ਵਾ ਵੀ ਮੈਂ ਖਾਦ ਲੈਣ ਗਿਆ ਸੀਗਾ।
ਐਵੇਂ ਤੁਮ ਤਾਂ ਨਹੀਂ ਲਾਈ ਹੁੰਦੀਆਂ ਕਿਸੇ ਤੇ, ਸਮਝੀ ਗੱਲ?
ਨਾ ਮੈਂ ਲਾਉਣੀ ਤੋਮ ਤਾਂ ਹੁਣ ਕੁੜੀ ਘਰੋਂ ਗਈ ਸੀਗੀ, ਕਿਤੇ ਸੌ ਦੋ ਸੌ ਰੁਪਇਆ ਦੇ ਹੱਥ ਰੱਖ ਦੇ, ਉਹਨੂੰ ਪਤਾ ਹੁੰਦਾ ਮੇਰੇ ਪਿਓ ਨੇ ਮੈਨੂੰ ਪਿਆਰ ਦਿੱਤਾ ਵਾ।
ਨਹੀਂ ਮੈਂ ਉੱਥੇ ਫਾਹੇ ਲੱਗਾ, ਤੂੰ ਤੇ ਘਰ ਹੀ ਨਾ, ਤੂੰ ਫੜਾਉਂਦੀ ਉਹਨੂੰ।
ਮੈਂ ਤਾਂ ਫਿਰ ਕੁਛ ਨਾ ਕੁਛ ਕਰਨਾ ਸੀਗਾ, ਮਾਂ ਜੋ ਹੋਈ ਤੁਹਾਡੇ ਵਾਂਗੂ ਥੋੜੀ ਆ ਲਾਪਰਵਾਹ।
ਚੱਲ ਵੱਡੀ ਪਰਵਾਹ ਵਾਲੀ, ਮੈਨੂੰ ਲੰਮੇ ਪੈਣ ਦੇ ਘੜੀ, ਚੰਗੀ ਭਲੀ ਅੱਖ ਲੱਗੀ, ਬੇੜਾ ਗਰਕ ਕਰਤਾ ਸਾਰੇ ਕੰਮ ਦਾ।
ਆਹ ਮੈਂ ਹੀ ਬੇੜੇ ਗਰਕ ਕਰਨੀ ਆ ਤੁਹਾਡੇ ਕੇ।
ਜਾਂ ਨਾਲੇ ਨਾ ਚਾਹ ਘੁੱਟ ਬਣਾ,
ਲੈ ਡੈਡੀ ਵੀ ਅੱਜ ਬੈਠੇ ਹੈਂ।
ਬਹਿਣਾ ਹੀ ਪੈਣਾ ਸੀ,
ਆਹੋ ਸ਼ੁਕਰ ਵਾ ਕਿਤੇ ਘਰੇ ਹੀ ਅੱਜ ਪਿਓ ਤੇਰਾ।
ਆਹੋ ਮੈਂ ਵੀ ਆਖਿਆ ਅੱਜ ਕਿਤੇ ਗਏ ਨਹੀਂ।
ਹੂੰ
ਉਹ।
ਜਾਣਾ ਜੁਣਾ ਕਿੱਥੇ ਯਾਰ।
ਆਹ ਖੱਜਲ ਖੁਆਰੀ ਕਰਦਾ ਆ, ਖਾਦ ਖੂਦ ਲਿਆਂਦੀ ਆ।
ਉਹ ਚਲੋ ਇਹ ਵੀ ਕੰਮ ਵਧੀਆ ਕੀਤਾ। ਖਾਦ ਕਿੱਥੇ ਮਿਲਦੀ ਆ? ਮੈਂ ਵੀ ਪੁੱਛੀ ਇੱਕ ਦੋ ਬੰਦੇ ਨੂੰ ਤੇ ਉਹ ਆਂਦੇ ਹੈ ਨਹੀਂ ਮਿਲਦੀ।
ਹੈਂ,
ਤੇ ਚਲੋ ਇਹ ਕੰਮ ਤੇ ਵਧੀਆ ਕੀਤਾ। ਨਾਲੇ ਡੈਡੀ ਮੈਂ ਲੰਮੇ ਪਿਆ ਸੀ ਤੇ ਫੋਨ ਆਇਆ ਸੀ ਏਜੰਟ ਦਾ।
ਕੀ ਆਂਦਾ ਉਹ?
ਏਜੰਟ ਦਾ ਫੋਨ ਆਇਆ ਸੀ?
ਹਾਂਜੀ ਹਾਂਜੀ।
ਹੈਂ,
ਉਹ ਆਖਣਾ ਉਹਨੇ ਕੀ ਆ, ਉਹ ਆਂਦਾ ਸੀ ਵੀ ਸਾਰੇ ਪੈਸੇ ਮੋੜ ਦੂੰਗਾ
ਹੈਂ,
ਅੱਛਾ,
ਤੇ ਪਰ ਉਹ ਲੱਖ ਰੁਪਈਆ ਰੱਖਦਾ ਜੀ ਵਿੱਚੋਂ।
ਲੱਖ ਰੁਪਈਆ ਰੱਖਣ ਡਿਆ ਵਾ?
ਹਾਂਜੀ।
ਹਾਏ ਮਰ ਜੇ ਨੀ ਖਤਾ ਕਿਤੇ।
ਉਹ
ਤੂੰ ਮੇਰੀ ਗੱਲ ਕਰਾਉਣੀ ਸੀਗੀ, ਇਹਨੂੰ ਮੈਂ ਦਿੰਦੀ ਮੱਤ ਚੰਗੀ ਤਰ੍ਹਾਂ ਵੀ ਤੂੰ ਕਾਹਦੇ ਵਾਸਤੇ ਲੱਖ ਰੁਪਈਆ ਰੱਖਣ ਡਿਆ ਵਾ।
ਇਹ ਗੱਲ ਸੁਣ ਮੇਰੀ, ਇਹਦੀ ਗੱਲ ਕਰਾਉਣੀ ਤੇ ਮਿਲਣੇ ਉਹ ਵੀ ਨਹੀਂ ਮਿਲਣੇ, ਗੱਲ ਲੈ ਗਈ ਬਾਕੀ ਦੇ ਦੂਗਾ।
ਉਹ ਆਂਦਾ ਵੀ ਬਾਕੀ ਪੈਸੇ ਤੇ ਤੁਸੀਂ ਆਣ ਕੇ ਲੈ ਜਾਓ, ਪਰ ਲੱਖ ਰੁਪਈਆ ਜਿਹੜਾ ਵਾ ਉਹ ਹਜੇ ਨਹੀਂ ਦੇਣਾ।
ਅੱਛਾ ਮੇਰੀ ਗੱਲ ਸੁਣੋ, ਜਿੰਨੇ ਮਿਲਦੇ ਆ ਨਾ ਓਨੇ ਠੀਕ ਆ, ਤੇ ਜੇ ਦਸ ਦਿਨ ਠਹਿਰ ਦਸ ਦਿਨ ਲੱਗ ਵੀ ਜਾਣਗੇ ਨਾ ਸਾਨੂੰ ਤੇ ਕੋਈ ਗੱਲ ਨਹੀਂ, ਉਹ ਬਾਅਦ ਚ ਲਿਆ ਕੇ ਦੇ ਦਾਂਗੇ ਉਹਨਾਂ ਦੇ।
ਨਹੀਂ, ਇਕੱਠੇ ਲੈ ਲਓ ਨਾਲ ਹੀ। ਹੁਣ ਉਹਨੇ ਲੱਖ ਰੱਖ ਲੈਣਾ, ਮੁੜ ਕੇ ਦੇਣਾ ਨਹੀਂ, ਮੁੜ ਕੇ ਫੇਰੇ ਮਾਰ ਮਾਰ ਕਮਲੇ ਹੋਣੇ ਤੁਸੀਂ।
ਮੈਂ ਕਹੀ ਮੇਰੀ ਗੱਲ ਸੁਣ ਲਾ ਪਹਿਲੋਂ, ਘਰ ਵੀ ਸਾਡੇ ਕੋਲ ਵੀ ਇੰਨੇ ਪੈਸੇ ਹੈ ਨਹੀਂ ਕਿਤੇ ਘਰੋਂ ਕਿਹਨੂੰ ਦੇ ਦੇਣੇ ਆ, ਤੇ ਕੋਈ ਗੱਲ ਨਹੀਂ ਜਿੰਨੇ ਕੋ ਉੱਥੋਂ ਮਿਲਦੇ ਉੱਥੋਂ ਕੋਲ ਲੈ ਆ, ਏਜੰਟਾਂ ਕੋਲ ਤੇ ਉਹਨੇ ਜਿੰਨੇ ਨਿਕਲ ਜਾਣ।
ਉਹ ਨਾਲੇ ਡੈਡੀ ਉਹ ਏਜੰਟ ਨਾਲੇ ਰੱਖਦੇ ਹੁੰਦੇ ਆ ਫੇਰ ਲਾਲਚ ਨੂੰ ਵੀ ਸਾਡੇ ਕੋਲ ਫਾਈਲ ਲਵਾਉਣਗੇ।
ਆਹੋ ਕੀ ਪਤਾ ਉਹਨਾਂ ਨੇ ਕਹਿ ਨਹੀਂ ਸ਼ਾਇਦ ਫੇਰ ਆ ਜਾਣਗੇ ਲੱਖ ਰੁਪਈਆ ਥੱਲੇ ਰੱਖ ਲਓ, ਤੇ ਕੋਈ ਗੱਲ ਨਹੀਂ ਲੱਖ ਦੀ ਕੋਈ ਗੱਲ ਨਹੀਂ, ਉਹਨੇ ਕਿਹਾ ਦਸ ਦਿਨ ਠਹਿਰ ਕੇ ਦੇ ਦੀ, ਕੋਈ ਗੱਲ ਨਹੀਂ।
ਹਾਂਜੀ। ਆਹੋ ਤੇ ਇੰਨੇ ਜਾ ਕੇ ਤੇ ਅਸੀਂ ਲੈ ਆਈਏ ਟਾਈਮ ਕੱਢ ਕੇ।
ਆਹੋ
ਏਦਾਂ ਕਰੋ ਫਿਰ, ਜਾਓ ਪਿਓ ਪੁੱਤ, ਟਾਈਮ ਨਾ ਲਾਓ ਤੇ ਜਾ ਕੇ ਤੇ ਪੈਸੇ ਲੈ ਹੀ ਆਓ ਫਿਰ।
ਆਹੋ ਰਿਸ਼ਤੇਦਾਰੀ ਦਾ ਮਾਮਲਾ ਵਾ, ਜਿੰਨੇ ਨਿਕਲਦੇ ਓਨੇ ਚੰਗੇ ਆ।
ਪਰ ਸ਼ਰੀਰ ਫਿਰ ਦੱਸਾਂ ਗੱਲ ਕੀ ਆ, ਜੇ ਮੁੱਕਾ ਕਦੇ ਕੱਲ ਨੂੰ ਮੁੱਕਰ ਕੇ ਤਾਂ ਅਸੀਂ ਕੀ ਕਰ ਲੈਣਾ ਉਹਨੂੰ।
ਉਹਨੇ ਚੰਗੇ ਆ।
ਹਾਂਜੀ ਹਾਂਜੀ।
ਗੱਲ ਤਾਂ ਤੁਹਾਡੀ ਵੀ ਸੱਚੀ ਆ।
ਨਹੀਂ ਏਜੰਟਾਂ ਕੋਲ ਪੈਸੇ ਕੱਢਣੇ ਬੜੇ ਔਖੇ ਆ ਤੇ
ਉਹ ਯਾਰ ਕਈਆਂ ਲੋਕਾਂ ਦੇ ਤੇ ਮਰੇ ਹੀ ਗਏ ਆ।
ਬਸ ਬਸ ਮੁੜ ਕੇ ਜੋ ਫਰਮੈਸ਼ਾਂ ਪਾਉਂਦੇ ਫਿਰਨਾ ਵਾ, ਤੇ ਉਹਦੇ ਨਾਲ ਚੰਗਾ ਹੋਣ ਤੇ ਉਹ ਕਹਿਣ ਡਿਆ ਵੀ ਆਣ ਕੇ ਲੈ ਜਾਓ।
ਆਹੋ ਗੱਲ ਰਹਿ ਗਈ ਗੱਲ ਲੱਖ ਰੁਪਈਏ ਦੀ, ਜੀਵਨ ਮੇਰੀ ਸੁਣ ਲੈ ਗੱਲ, ਉਹ ਵੀ ਮੁੜ ਆਊਗਾ, ਜਿੱਥੇ ਇੰਨੇ ਪੈਸੇ ਅੱਗੇ ਮੁੜ ਆਏ ਆ ਨਾ ਉਹ ਵੀ ਮਿਲ ਜਾਣੇ।
ਚਲੋ ਫਿਰ ਟਾਈਮ ਵੇਸਟ ਨਾ ਕਰੋ, ਜਾਓ ਫਿਰ ਜਾ ਕੇ ਤੇ ਲੈ ਕੇ ਆਓ।
ਆਹੋ ਚੱਲ ਮੁੰਡਿਆ ਚੱਲ ਚੱਲ, ਮੈਂ ਤਾਂ ਵੱਧਾ ਹੀ ਪਰਨਾ ਪੁਰਨਾ ਕੱਢ ਮੋਟਰਸਾਈਕਲ, ਆ ਜਾ ਬਾਹਰ ਆ ਜਾ।
ਚਲੋ ਡੈਡੀ ਹੋ ਫਿਰ। ਚਲੋ ਮੈਂ ਕੱਢਦਾ ਮੋਟਰਸਾਈਕਲ।
ਚੱਲ ਸ਼ੁਕਰ ਆ, ਸ਼ੁਕਰ ਆ ਕਿਤੇ ਪੈਸੇ ਤੇ ਮੁੜੇ, ਮੇਰੀ ਧੀ ਦੀ ਕਿਤੇ ਰਹਿ ਰਹਿ ਜੂਗੀ ਉੱਥੇ। ਹੁਣ ਕਰੂੰਗੀ ਫੋਨ ਆਪਣੀ ਧੀ ਨੂੰ ਮੈਂ ਵੀ ਧੀਏ ਹੁਣ ਤਗੜੀ ਹੋ ਕੇ ਨੰਬਰ ਲੈ, ਨੰਬਰ ਲੈ ਜੂਗੀ ਨਾ ਦੁਬਾਰਾ ਫੇਰ ਫਾਈਲ ਲਾਉਣ ਵਾਲੇ ਬਣਾਂਗੇ ਤੇ ਕਿਤੇ ਮੇਰੇ ਪੁੱਤ ਦੀ ਵੀ ਸੁਣੀ ਜਾਊਗੀ। ਓਦਾਂ ਨਾ ਸੱਚ ਹੀ ਆਂਦੇ ਆ ਸਿਆਣੇ, ਜਵਾਈ ਜਿਹੜੇ ਆ ਨਾ ਕਦੇ ਪੁੱਤ ਨਹੀਂ ਬਣਦੇ। ਅਗਲਾ ਵੇਖ ਲਾ ਝੱਟ ਮਿਹਣਾ ਮਾਰ ਗਿਆ ਸੀ, ਹੁਣ ਜਦੋਂ ਜਾ ਕੇ ਪੈਸੇ ਫੜਾਉਣਗੇ ਤੇ ਫਿਰ ਨੱਕ ਕਿੱਥੇ ਦੇਣਾ ਹੈ? ਆਪੇ ਸੋਚੂਗਾ ਹੀ ਨਾ ਵੀ ਮੈਂ ਜ਼ਬਾਨ ਏਡੀ ਲੰਮੀ ਕੱਢ ਆਇਆ ਸੀਗਾ ਤੇ ਪੈਸੇ ਮੋੜੀ ਆਏ ਆ, ਮਾਰੇ ਤੇ ਨਹੀਂ ਗਏ। ਚਲਾਕ ਵੱਡਾ।
ਹਾਂਜੀ ਮੰਮੀ, ਮੈਂ ਪਹੁੰਚ ਗਈ ਹਾਂ। ਹਾਂ, ਮੈਂ ਜਦੋਂ ਫੋਨ ਕੀਤਾ ਸੀ ਉਸ ਵੇਲੇ ਲੈਣ ਆ ਗਏ ਸੀ ਮੈਨੂੰ। ਨਹੀਂ, ਮੇਰੇ ਆਉਂਦਿਆਂ ਨੂੰ ਖਲੋਤੇ ਸੀ, ਮੈਂ ਬੱਸ ਉਤਰੀ ਸੀ ਨਾ ਤੇ ਖਲੋਤੇ ਸੀ ਅੱਗੇ। ਹਾਂਜੀ। ਨਹੀਂ, ਉਹਨਾਂ ਨੇ ਕੀ ਕਹਿਣਾ ਵਾ? ਨਹੀਂ ਨਹੀਂ, ਕੋਈ ਗੱਲ ਵੀ ਨਹੀਂ ਕੀਤੀ। ਹਾਂਜੀ ਹਾਂਜੀ, ਚਲੋ ਠੀਕ ਆ, ਚੰਗਾ।